ਭਾਈ ਜਿਹੜੇ ਅਧਿਕਾਰੀ ਨੇ ਉਹ ਆਪ ਹੀ ਨਾਲ ਇਨਵੋਲਵ ਹੋਏ ਨੇ। Jallianwala Bagh Express ਹੈ ਕੋਈ, ਉਹਦੇ ਵਿੱਚ ਕਹਿੰਦੇ ਵੀ ਪੇਟੀਆਂ ਦੇ ਵਿੱਚ ਸੰਤਰਾ ਜਾ ਰਹੀ ਹੈ।
ਹਾਂ, ਗੱਲ ਇਹ ਇਹ ਵੀ ਅਜੀਬ ਮਾਮਲਾ ਹੈ ਵੀ ਪੇਟੀਆਂ ਸੇਬ ਦੀਆਂ ਤੇ ਵਿੱਚ ਸੰਤਰਾ, ਕਿਉਂਕਿ ਆਪਣੇ ਆਮ ਤੌਰ ਤੇ ਕਹਿ ਲਓ ਕਿ ਦੋ ਤਿੰਨ ਬ੍ਰਾਂਡ ਨਾ ਜਿਹੜੇ ਮਸ਼ਹੂਰ ਕੀਤੇ ਆ।
ਹੈਂ, ਇਹ ਵੀ ਹੁਣ ਚੱਲ ਰਿਹਾ ਕੰਮ। ਹੂੰ, ਵਿੱਚ ਸੰਤਰਾ। ਹੂੰ ਜੀ।
ਪਹਿਲਾਂ ਹੁੰਦਾ ਸੀ ਸੰਤਰਾ, ਫਿਰ ਉਹ ਖਾਸਾ ਜਿਹਾ ਚੱਲ ਪਿਆ, ਹੁਣ ਤੇ ਕਈ ਹੈਗੇ, ਪਰ ਹਾਲੇ ਵੀ ਉਹ ਜਿਹੜੀ ਸ਼ਰਾਬ ਠੇਕੇ ਤੇ ਵਿਕਦੀ ਆ ਰੱਤੀ ਜੀ, ਉਹਨੂੰ ਉਹ ਸੰਤਰਾ ਹੀ ਕਹਿ ਦਿੰਦੇ ਪੁਰਾਣੇ ਬੰਦੇ, ਜਾਂ ਖਾਸਾ, ਇਸ ਤਰ੍ਹਾਂ ਦੀਆਂ ਗੱਲਾਂ ਕਰਦੇ ਆ।
ਹੂੰ ਜੀ।
ਤਾਂ ਉਹ ਹੁਣ ਤਾਂ ਚਲੋ ਨਾਮ ਬਦਲਦੇ ਰਹਿੰਦੇ ਆ। ਦਰਅਸਲ ਇਹ ਕਾਫੀ ਰੌਚਕ ਮਾਮਲਾ ਹੈ ਸਰ। ਇਹ ਜਿਹੜੀ ਟ੍ਰੇਨ ਗਈ ਆ ਇੱਥੋਂ ਅੰਮ੍ਰਿਤਸਰ ਤੋਂ ਸਿਆਲਦਾ ਜਾਣੀ ਸੀਗੀ, ਉਹਦੇ ਚੋਂ ਜਿਹੜੇ ਟਿਕਟ ਚੈੱਕਰ ਨੇ ਉਸ ਗੱਡੀ ਦੇ, ਉਹ ਕਹਿੰਦੇ ਕਿ ਇੱਥੇ ਅੰਮ੍ਰਿਤਸਰ ਇੱਕ ਕੋਈ ਏ ਐਮ ਆਈ ਹੁੰਦਾ ਇਹਨਾਂ ਦਾ, ਤਾਂ ਉਹ ਮਤਲਬ ਕਿ ਉਹਦਾ ਸਮਾਨ ਕਹਿ ਕੇ ਤੇ ਕੋਈ ਟਿਕਟ ਚੈੱਕਰ ਹੀ ਆਇਆ, ਕਹਿੰਦਾ ਜੀ ਮੈਂ ਇੱਥੇ ਟਿਕਟ ਚੈੱਕਰ ਹਾਂ ਤੇ ਸਰ ਆ ਦੋ ਪੇਟੀਆਂ ਜਿਹੜੀਆਂ ਨੇ ਸੇਬ ਘੱਲਣੇ ਆ, ਸਾਹਿਬ ਨੇ ਭਿਜਵਾਏ ਆ।
ਜੀ, ਹੂੰ ਜੀ, ਹੂੰ
ਉਹਨਾਂ ਰੱਖਦੇ ਵੀ ਇੱਥੇ, ਉਹ ਪੈਂਟਰੀ 'ਚ ਰੱਖ ਦਿੱਤਾ ਸਮਾਨ।
ਜੀ, ਹੂੰ
ਧੰਨਵਾਦ ਜਾ ਕੇ ਉੱਥੇ ਬਈ ਮਸਲਾ ਜਿਹੜਾ ਵਿਗੜ ਗਿਆ। ਉੱਥੇ ਇਹਨਾਂ ਦੀ ਨਾ ਬਿਹਾਰ ਦੇ ਵਿੱਚ ਕਿਉਂਕਿ ਸ਼ਰਾਬਬੰਦੀ ਆ, ਟ੍ਰੇਨਾਂ ਦੇ ਵਿੱਚ ਇਸ ਤਰ੍ਹਾਂ ਜਿਵੇਂ ਆਪਣੇ ਯਕਦਮ ਕਹਿ ਲਓ ਕਿ ਉੱਡਣ ਦਸਤੇ ਹੁੰਦੇ ਆ, ਇਸ ਤਰ੍ਹਾਂ ਪੈਂਦੇ ਨੇ ਉਹ।
ਜੀ। ਜੀ ਜੀ ਹੂੰ ਜੀ।
ਆਪਣੇ ਵੀ ਇੱਧਰ ਟ੍ਰੇਨਾਂ ਤੇ ਚੈਕਿੰਗ ਹੁੰਦੀ ਸੀ, ਤੁਹਾਨੂੰ ਯਾਦ ਹੋਣਾ ਜਦੋਂ ਹਿੰਦੂ ਮਲਕੋਟ ਤੋਂ ਗੱਡੀ ਆਉਂਦੀ ਹੁੰਦੀ ਸੀ ਉਦੋਂ ਪੋਸਤ ਬੜਾ ਆਉਂਦਾ ਹੁੰਦਾ ਸੀ, ਤਾਂ ਅਚਾਨਚੱਕ ਮਲੋਟ, ਅਬੋਹਰ, ਬਠਿੰਡਾ ਇਹਨਾਂ ਸਟੇਸ਼ਨਾਂ ਤੇ ਹਾਂਜੀ ਹਾਂਜੀ ਉਹ ਤਲਾਸ਼ੀ ਕਰਦੇ ਹੁੰਦੇ ਸਨ।
ਜੀ ਜੀ ਬਿਲਕੁਲ। ਕਈ ਕਈ ਘੰਟੇ ਟ੍ਰੇਨਾਂ ਰੁਕੀਆਂ ਰਹਿੰਦੀਆਂ ਸੀ, ਬਿਲਕੁਲ। ਜੀ ਜੀ।
ਤਾਂ ਗੱਲ ਇਹ ਆ ਕਿ ਉੱਥੇ ਜਦੋਂ ਉਹਨਾਂ ਨੇ ਫੋਲੀਆਂ ਦੇ ਵਿੱਚ ਸ਼ਰਾਬ, ਯਾਨੀ ਸੇਬਾਂ ਦੇ ਵਿੱਚ ਸੰਤਰਾ, ਉਹਨਾਂ ਨੇ ਉਹਨਾਂ ਨੇ ਬੰਦੇ ਉਹ ਉੱਥੇ ਕਮਾਲ ਦੀ ਗੱਲ ਹੈ ਕਿ ਕੁਝ ਨੌਜਵਾਨ ਪੇਟੀਆਂ ਲਾਹੁਣ ਆਏ ਹੋਏ ਸੀ, ਉਹਨਾਂ ਨੇ ਉਹ ਵੀ ਦਬੋਚ ਲਏ।
ਹੂੰ ਸੰਤਰਾ ਨਿਕਲਿਆ। ਹੂੰ ਜੀ।
ਉਹ ਗਾਂਹ ਦੱਸਦੇ ਆ ਕਿ ਕੋਈ ਪੁਲਿਸ ਅਫਸਰ ਫਸਦਾ ਸੀ ਉਹਦੇ 'ਚ, ਇਹ ਸ਼ਰਾਬ ਗਈ ਸੀ ਉਹਦੇ ਵਾਸਤੇ।
ਅੱਛਾ। ਹੂੰ
ਉਹਨਾਂ ਨੇ ਚੱਕ ਕੇ ਤੇ ਅਗਲੇ ਸਟੇਸ਼ਨ ਤੇ ਉਹ ਛੱਡਤੇ। ਉਹਨਾਂ ਨੂੰ ਵੀ ਕਿਹੜਾ ਕਿਸੇ ਨੇ ਪੁੱਛਣਾ, ਇੱਥੇ ਸਟੇਸ਼ਨ ਤੇ ਤਾਰ ਦਿਓ।
ਸਹੀ ਗੱਲ, ਜਿਹੜਾ ਕੋਲੇ ਖੜਿਆ ਗਿਆ ਉਹੀ ਫੜਿਆ ਗਿਆ ਹੈ।
ਗੱਡੀ ਤੁਰ ਪਈ ਸਟੇਸ਼ਨ ਤੋਂ, ਪਤਾ ਨਹੀਂ ਕਦੋਂ ਹੋਣਗੇ ਮੇਲੇ।
ਸਹੀ ਗੱਲ ਹੈ।
ਤਾਂ ਉਹ ਗੱਡੀ ਉਹਨਾਂ ਨੇ ਮਤਲਬ ਕਿ ਉੱਥੋਂ ਚਲਾ ਲਈ।
ਹੂੰ
ਉਹ ਫਿਰ ਸਾਰਾ ਪੈ ਗਿਆ ਰੌਲਾ ਵੀ ਇਸ ਤਰ੍ਹਾਂ ਬੰਦੇ ਫੜੇ ਗਏ, ਇਸ ਤਰ੍ਹਾਂ ਅੰਮ੍ਰਿਤਸਰੋਂ ਇਹ ਸ਼ਰਾਬ ਕੁਝ ਪੇਟੀਆਂ ਜਿਹੜੀ ਹੈ ਉਹ ਰਖਾਈ ਗਈ ਆ, ਇਹ ਕਹਿ ਕੇ ਰਖਾਈ ਗਈ ਆ ਕਿ ਅਫਸਰ ਦਾ ਸਮਾਨ ਆ, ਤੇ ਉਹ ਉੱਥੇ ਤੇ ਆਹ ਬਿਪਤਾ ਬਣ ਗਈ ਆ। ਹੁਣ ਇੱਥੇ ਕੋਈ ਜ਼ਿੰਮੇਵਾਰੀ ਨਹੀਂ ਓਟ ਰਿਹਾ ਕਿ ਕੀ ਬਣਿਆ ਕੀ ਨਹੀਂ।
ਜੀ।
ਪਰ ਇਹ ਨਵਾਂ ਮਾਮਲਾ ਹੈ ਸੂਖਮ ਸਾਹਿਬ ਕਿ ਟ੍ਰੇਨਾਂ ਦੇ ਰਾਹੀਂ ਵੀ ਬਿਹਾਰ ਤੱਕ, ਵੈਸੇ ਤੇ ਸਾਡੀ ਸ਼ਰਾਬ ਮਸ਼ਹੂਰ ਹੈ ਕਿ ਟੈਂਕਰਾਂ ਦੇ ਟੈਂਕਰ ਜਿਹੜੇ ਆ ਅਰੁਣਾਚਲ ਤੱਕ ਜਾਂਦੇ ਆ, ਗੁਜਰਾਤ ਤੱਕ ਜਾਂਦੇ ਆ।
ਬਿਲਕੁਲ। ਹੂੰ
ਗੁਜਰਾਤੀ ਸਾਡੇ ਤੇ ਪਤਾ ਨਹੀਂ ਕਿਉਂ ਗੁੱਸੇ ਰਹਿੰਦੇ ਆ ਮੋਦੀ ਸਾਹਿਬ, ਇਹ ਸਾਡੇ ਪੰਜਾਬੀ ਤੇ ਉੱਥੇ ਕਹ ਲਓ ਕਿ ਤੁਸੀਂ ਸ਼ਰਾਬਬੰਦੀ ਕਰ ਰੱਖੀ ਸ਼ਰਾਬੀਆਂ ਦੀ, ਉੱਥੇ ਤੇ ਜਾ ਕੇ ਉਹ ਟਹਿਲ ਖਾਤਰ ਕਰ ਰਹੇ ਨੇ।
ਮਹਿੰਗੇ ਰਤਨ ਸਾਡੇ ਕੋਲ ਜਾਂਦੇ, ਮਹਿੰਗੇ ਰਤਨ ਇੱਧਰ ਲੈ ਜਾਂਦੇ ਹੈ।
ਹਾਂ ਬਈ, ਤੋਂ ਤੁਹਾਨੂੰ ਉਹ ਪਾਰਟੀਆਂ ਪੂਟੀਆਂ ਦਾ ਮਸਾਲਾ ਦਿੰਦੇ ਨੇ ਤੇ ਤੁਸੀਂ ਹਾਲੇ ਵੀ ਪੰਜਾਬੀਆਂ ਨਾਲ ਮਸਲਾ ਰੱਖਦੇ ਜੇ।
ਜੀ।
ਸੋ ਆਹ ਕਹਾਣੀ ਵਾਪਰੀ ਆ, ਤਾਂ ਕਹਿੰਦੇ ਸੇਬਾਂ ਚੋਂ ਸੰਤਰੀ ਸੰਤਰਾ ਨਿਕਲੀ ਆ।
ਹੂੰ ਆਪਾਂ ਕੱਲੇ ਸੰਤਰੇ ਦੀ ਗੱਲ ਕਰ ਰਹੇ ਹਾਂ, ਦੋਸਤ ਕਈ ਹੋਰ ਨਾਮ ਵੀ ਦੱਸ ਰਹੇ ਨੇ, ਕਹਿੰਦੇ
ਨਹੀਂ, ਉਹ ਮੈਂ ਪੁਰਾਣੇ ਸਮੇਂ ਦੀ ਗੱਲ ਕਰ ਰਿਹਾ ਸਰ।
ਜੁਗਣੀ ਜੁਗਣੀ ਮਸ਼ਹੂਰ, ਸੰਤਰਾ, ਖਾਸਾ, ਸੋਫੀ, ਰਾਣੋ, ਪਤਾ ਨਹੀਂ ਕਿਹੜੀਆਂ ਕਿਹੜੀਆਂ।
ਨਹੀਂ ਨਹੀਂ, ਹੁਣ ਤੇ ਪਤਾ ਨਹੀਂ ਹੈ। ਹਾਂਜੀ ਹਾਂਜੀ ਹਾਂਜੀ, ਪਰ ਪਹਿਲਾਂ ਪਹਿਲਾਂ ਇਹੀ ਨਾਂ ਚੱਲਦਾ ਹੁੰਦਾ ਸੀਗਾ, ਜਿਹੜੇ ਬਜ਼ੁਰਗ ਸੀਗੇ ਉਦੋਂ ਪੀਣ ਖਾਣ ਵਾਲੇ, ਠੀਕ ਹੈ, ਤੇ ਇਹੀ ਮਤਲਬ ਕਿ ਸੰਤਰਾ ਚੱਲਦੀ ਹੁੰਦੀ ਸੀ ਸਰ।
ਹੂੰ ਜੀ ਜੀ ਜੀ
ਹੁਣ ਤਾਂ ਹੁਣ ਤਾਂ ਤੁਹਾਨੂੰ ਪਤਾ ਡਿਸਟਿਲਰੀਆਂ ਵਾਧੂ ਨੇ, ਹੁਣ ਤਾਂ ਠੇਕੇ ਹੀ ਵਾਧੂ ਆ, ਬ੍ਰਾਂਡ ਵੀ ਵਾਧੂ ਆ, ਕਿਉਂਕਿ ਕੰਜ਼ੰਪਸ਼ਨ ਵੀ ਵਾਧੂ ਆ।
ਜੀ ਜੀ ਬਿਲਕੁਲ ਬਿਲਕੁਲ ਜੀ। ਮਿੰਟੂ ਜੀ, ਰਣਵੀਰ ਜੀ ਇੱਕ ਗੱਲ ਪੁੱਛ ਰਹੇ ਨੇ, ਕਹਿੰਦੇ ਕਿ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਹੁਣ ਕਿੰਨੇ ਕੈਦੀ ਹੈ? ਇਹਦੀ ਕੋਈ ਐਗਜ਼ੈਕਟ ਤਾਂ ਮੈਨੂੰ ਲੱਗਦਾ ਨਹੀਂ ਕੋਈ ਫਿਗਰ ਹੋ ਸਕਦੀ ਹੈ।
ਸਰ, ਇਹ ਇੱਕ ਤਾਂ ਜਿਹੜੇ ਤਿੰਨ ਇਹਨਾਂ ਨੇ ਹੁਣ ਭੇਜੇ ਨੇ ਹਾਲ ਦੇ ਦਿਨਾਂ 'ਚ, ਅਕਸ਼ੇ ਭੇਜਿਆ, ਜਸਪਾਲ ਭੇਜਿਆ ਤੇ ਬਿੱਲਾ ਵੇਲੀਆਂ ਵਾਲਾ, ਤਿੰਨ ਤੇ ਇਹ ਭੇਜੇ ਆ।
ਜੀ ਜੀ ਜੀ
ਤੇ ਜੇ ਆਪਾਂ ਅੰਮ੍ਰਿਤਪਾਲ ਸਿੰਘ ਅਤੇ ਉਹਨਾਂ ਦੇ ਜਿਹੜੇ ਸਾਥੀ ਆ ਉਹਨਾਂ ਨੂੰ ਮਿਲਾ ਲਈਏ ਤਾਂ ਮੇਰੇ ਖਿਆਲ ਦੇ ਨਾਲ ਲਗਭਗ ਇਹ ਸਾਰੇ ਜਿਹੜੇ ਪੰਜਾਬ 'ਚੋਂ ਹੁਣ ਤੱਕ ਐਨ ਐਸ ਏ ਅਤੇ ਐਨ ਡੀ ਪੀ ਐਸ 'ਚ ਜਿਹੜੇ ਭੇਜੇ ਗਏ ਆ, ਇਹਨਾਂ ਦੀ ਗਿਣਤੀ ਦਰਜਨ ਦੇ ਆਸ-ਪਾਸ ਹੋਏਗੀ। ਦਰਜਨ ਤੋਂ ਭਾਵ ਕਿ ਤੇਰਾਂ ਵੀ ਹੋ ਸਕਦੇ ਆ, ਐਗਜ਼ੈਕਟ ਹੁਣ ਮੈਨੂੰ ਪਤਾ ਨਹੀਂ ਹੈ। ਮਤਲਬ ਕਿ ਤੁਸੀਂ ਦਰਜਨ ਭਰ ਦੇ ਕਰੀਬ ਕਹਿ ਸਕਦੇ ਹੋ ਕਿ ਪੰਜਾਬੀ ਹੁਣ ਤੱਕ ਡਿਬਰੂਗੜ੍ਹ ਸ਼ਿਫਟ ਕੀਤੇ ਜਾ ਚੁੱਕੇ ਆ।
ਜੀ।